ਸਾਰੇ ਗੁੱਠੇ ਲਾ ਲਈ ਚੱਲ।
ਇਹ ਵੱਡੇ ਆ ਭਰਾਵਾ। ਓਏ ਆਪਾਂ ਇੱਧਰਲੀ ਸਾਈਡ ਖੇਡਦੇ ਆ।
ਪਾਓ ਜੀ,
ਇਹਨਾਂ ਨੂੰ ਵਿੱਚੇ ਲਾ ਲੈਨੇ ਆਪਾਂ। ਆ ਗੁਰਦਿੱਤ ਆ, ਗੁਰਦਿੱਤ ਪਾਉਂਦਾ ਆ ਰੇਡ।
ਬੋਲਿਆ ਵੀ ਕਰੋ ਉੱਚੀ।
ਕਬੱਡੀ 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 ਕਬੱਡੀ।
ਏ ਸ਼ਾਬਾਸ਼, ਫੜੀ ਚ ਗਿਆ।
ਇਹ ਫਿੱਡੂ ਟੂ ਹੈ। ਫਿੱਡੂ ਫਿੱਡੂ ਜਾਊਗਾ, ਫਿੱਡੂ ਚੱਲ। ਆ ਕਹਿੰਦੇ ਦੀਪੂ ਆ, ਇਹ ਦੀਪੂ ਆ, ਇਹ ਵੇਖ।
ਏ ਵੈਰੀ ਗੁੱਡ, ਲੈ ਗਿਆ ਇਹਨੂੰ।
ਚੱਲ ਫਿੱਡੂ, ਫਿੱਡੂ ਟੂ, ਫਿੱਡੂ ਟੂ ਆ, ਫਿੱਡੂ ਟੂ ਹੈ।
ਆ ਪਾਉਂਦਾ ਆ ਵੀ ਰੇਡ।
ਕਹਿੰਦਾ ਮੇਰੇ ਵੀਰੋ ਆ ਫੁੱਤੀ ਵੇ ਓਏ।
ਐ ਕੀ ਫੜੀਚਣਾ ਨਹੀਂਗਾ? ਔਰ ਦੋਵਾਂ ਹੱਥ ਇਧਰਲੀ ਸਾਈਡ ਵੀ ਘੁੰਮਿਆ ਕਰ, ਦੋ ਪਾਸੇ ਹੱਥ ਮਾਰੀ ਜਾਇਆ ਕਰ, ਫੜੀਚਣਾ ਨਹੀਂ ਯਾਰ ਕੀ। ਹਾਂ
ਤੁਹਾਡੀ ਅਸਲੇ ਇੱਕ ਜਣੇ ਦੀ। ਹੋਰ ਭਰਾਵਾ ਇਹਨੂੰ ਫੜਨ ਦੀ ਵੱਲ ਨਹੀਂ ਗਾ, ਅੰਨੇ ਵਾਂਗੂ ਪੈਂਦੇ ਆ।
ਲਓ ਵੀਰ ਜੀ, ਛੋਟੇ ਛੋਟੇ ਜਵਾਕ, ਇੱਧਰ ਵੀ ਕਬੱਡੀ ਚੱਲਣ ਡਈ ਇੱਕ ਨਿੱਕੀ ਜਿਹੀ। ਲੈ ਵੀ ਬਾਜ,
ਇੱਧਰ ਇਹਨਾਂ ਨੂੰ ਵੀ ਲਾ ਦੇ। ਨਹੀਂ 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 ਲਾ ਦੇ। ਥੱਲੇ ਬਲੈਂਡ ਪਾਈ। ਲਾਈਵ ਚੱਲਣ ਦਿਆ, ਖੇਡੋ ਕਬੱਡੀ।
ਬਸ ਪਾਓ ਰੇਡ। ਲਓ ਵੀਰ ਜੀ, ਇਹ ਪਾਉਂਦਾ ਆ ਰੇਡ।
ਤੈਨੂੰ ਕੀ ਕਿਹਾ ਵੱਲ?
ਦੋਵੇਂ ਪਾਸੇ ਘੁੰਮ ਕੇ ਹੱਥ ਚਲਾ ਕੇ ਮਾੜੇ ਜੇ ਦੋਨੇ, ਫਿਰ ਨਹੀਂ ਫੜੀਂਦਾ ਬੰਦਾ। ਬਾਹਰ ਕੱਢਤਾ ਹੋਣੀ ਆਵੇ। ਦੋ ਪਾਸੇ ਪਰਲੇ ਪਾਸੇ ਵੀ ਜਾਏਗਾ ਫਿਰ ਇਹ ਪਰਲੇ ਚੁੰਡ ਵਾਲੇ ਨੇ ਪੈਣਾ ਤੈਨੂੰ। ਲੱਗ ਗਿਆ।
ਗੰਤਾ।
ਲਓ ਵੀਰ ਜੀ, ਇੱਧਰ ਵੇਖੋ, ਬਹੁਤ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਯਾਰ ਵੀਡੀਓ ਨੂੰ ਕਬੱਡੀ ਵਾਲਿਆਂ ਨੂੰ, ਜਿਹੜੇ ਕਮੈਂਟ ਕਰਕੇ ਦੱਸਿਆ ਕਰੋ। ਜਵਾਕ ਵੀ ਖੇਡਣ ਡਏ, ਇੱਧਰ ਵੀ ਟੀਮਾਂ ਵੱਡੀਆਂ ਵੀ ਖੇਡੀ ਜਾਂਦੀਆਂ ਕਬੱਡੀ। ਸ਼ੇਅਰ ਤੇ ਕਮੈਂਟ ਕਰਕੇ ਯਾਰ ਦੱਸਿਆ ਕਰੋ।
ਪਿੰਡ ਸਰਾਵਾਂ ਬੋਦਲਾਂ।
ਪਿੰਡ ਸਰਾਵਾਂ ਬੋਦਲਾਂ ਦੇ ਵਿੱਚ ਕਬੱਡੀ ਸਾਰੇ ਬਹੁਤ ਵਧੀਆ ਯਾਰ, ਸਾਰਿਆਂ ਨੂੰ ਧੰਨਵਾਦ, thank you, welcome. ਧੰਨਵਾਦ ਕਰਦੇ ਇਹਨਾਂ ਦਾ ਸਾਰਿਆਂ ਦਾ, ਵੀਰਾਂ ਦਾ।